ਹਾਂ ਪੁੱਤ।
ਪਾਪਾ।
ਹਾਂ।
ਤੁਸੀਂ ਕਿੱਥੇ ਚੱਲੇ ਆ?
ਮੈਂ ਚੰਡੀਗੜ੍ਹ ਚੱਲਾਂ ਅੱਜ।
ਮੈਂ ਵੀ ਜਾਣਾ ਉੱਥੇ, ਰੋਜ਼ ਗਾਰਡਨ ਵਾ ਉੱਥੇ, ਮੈਂ ਵੀ ਜਾਣਾ ਵਾ।
ਨਹੀਂ ਨਹੀਂ ਪੁੱਤ, ਮੈਂ ਤਾਂ ਚੱਲਿਆ ਵਾਂ ਉੱਥੇ ਕੰਮ ਆ ਮੈਨੂੰ ਚੰਡੀਗੜ੍ਹ, ਮੈਂ ਆਪਣੇ ਦੋਸਤ ਦੇ ਨਾਲ ਚੱਲਿਆ।
ਨਹੀਂ, ਮੈਂ ਵੀ ਜਾਣਾ ਵਾ ਉੱਥੇ, ਕਿੱਡਾ ਸੋਹਣਾ ਰੋਜ਼ ਗਾਰਡਨ ਵਾ।
ਹੂੰ।
ਮੈਂ ਵੀ ਜਾਣਾ ਉੱਥੇ।
ਨਹੀਂ, ਤੂੰ ਸਕੂਲੇ ਜਾਣਾ ਪੁੱਤ, ਦਿਹਾੜੀ ਭੱਜ ਜਾਣੀ ਸਕੂਲ ਤੋਂ।
ਕਾਹਤੋਂ?
ਹੂੰ।
ਨਾਲ ਤੁਸੀਂ ਮੈਨੂੰ ਦੱਸਿਆ ਕਾਹਤੋਂ ਨਹੀਂ ਕੱਲ ਵੀ?
ਮੈਨੂੰ ਰਾਤੀ ਫੋਨ ਆਇਆ ਮੈਨੂੰ।
ਮੈਂ ਵੀ ਜਾਣਾ ਸੀਗਾ।
ਉਧਰ ਅੰਕਲ ਨਹੀਂ ਹੈਗਾ, ਰਾਣਾ ਅੰਕਲ?
ਹਾਂ।
ਉਹਨੇ ਜਾਣਾ ਨਾਲ, ਉਹ ਰਾਤੀ ਫੋਨ ਆਇਆ, ਕਹਿੰਦਾ ਕੰਮ ਆ, ਕਹਿੰਦਾ ਕੰਮ ਕਰ ਆਈਏ ਆਪਾਂ ਦੋਵੇਂ ਜਾਣੇ ਜਾ ਕੇ।
ਪਰ ਮੈਂ ਵੀ ਜਾਣਾ ਸੀਗਾ ਤੁਹਾਡੇ ਨਾਲ ਹੁਣ ਚੰਡੀਗੜ੍ਹ।
ਤੈਨੂੰ ਫੇਕ ਤੇ ਲੈ ਜਾਊਂਗਾ ਤੈਨੂੰ ਤੇਰੀ ਮੰਮੀ ਨੂੰ।
ਪਰ ਮੈਂ ਹੁਣ ਅੱਜ ਜੀ ਕਰਨ ਦਿਓ।
ਤੂੰ ਮੇਰੀ ਭੈਣ ਉੱਠ ਤੇ ਨਹਾ ਧੋ ਤੇ ਸਕੂਲੇ ਜਾ, ਬੱਸ ਆਉਣ ਵਾਲੀ ਤੇਰੀ।
ਮੈਂ ਵੀ ਨਹੀਂ ਸਕੂਲ ਜਾਣਾ ਅੱਜ।
ਕਿਉਂ ਨਹੀਂ ਜਾਣਾ ਸਕੂਲ ਨੂੰ?
ਕਾਗਜ਼ ਤੇ ਮੈਂ ਲੈ ਕੇ ਨੀ ਚੱਲੇ।
ਤੈਨੂੰ ਕਿਹਾ ਤਾਂ ਹੈਗਾ, ਫੇਰ ਵਿਖਾ ਲਿਆਉਂ ਤੈਨੂੰ।
ਨਹੀਂ, ਮੈਂ ਅੱਜ ਹੀ ਜਾਣਾ ਵਾ।
ਨਾਲ ਤੈਨੂੰ ਰੋਜ਼ ਗਾਰਡਨ ਕਿੰਨੇ ਦੱਸਿਆ ਵੀ ਰੋਜ਼ ਗਾਰਡਨ ਕਿੰਨੇ ਦੱਸਿਆ ਵੀ ਹੈਗਾ ਉੱਥੇ?
ਮੈਨੂੰ ਪਤਾ, ਮੇਰੇ ਸਾਰੀਆਂ ਸਹੇਲੀਆਂ ਉੱਥੋਂ ਹੋ ਕੇ ਆਈਆਂ ਵਾ।
ਅੱਛਾ, ਉਹ ਵੇਖ ਆਈਆਂ?
ਹਾਂ, ਮੈਂ ਹਾਂ ਇਕੱਲੀ ਰਹਿ ਗਈ ਆ।
ਹੋਰ ਕੀ ਕੀ ਆ ਵੇਖਣ ਵਾਲਾ ਉੱਥੇ?
ਉਹ ਉਹ ਤੇ ਮੈਨੂੰ ਪਤਾ ਨਹੀਂ, ਪਰ ਰੋਜ਼ ਗਾਰਡਨ ਮੈਂ ਜਾਣਾ।
ਤੈਨੂੰ ਫੇਰ ਲੈ ਕੇ ਜਾਊਂਗਾ, ਹੁਣ ਤੂੰ ਚੁੱਪ ਕਰਕੇ ਨਹਾ ਧੋ ਕੇ ਤੇ ਤਿਆਰ ਕਰ।
ਨਹੀਂ, ਮੈਂ ਅੱਜ ਜਾਣਾ।
ਜਿੱਦ ਨਹੀਂ ਕਰੀਦੀ ਹੋਈ ਦੀ।
ਕਾਹਤੋਂ?
ਆਹ, ਮੈਂ ਆ ਜਾਣਾ ਵਾ।
ਤੇ ਫਿਰ ਤਾਂ ਤੁਸੀਂ ਲੇਟ ਹੀ ਹੋਣਾ ਵਾ।
ਚੱਲ ਆ ਤੇ ਜਾਣਾ ਨਾ ਮੈਂ।
ਪਰ ਮੈਂ ਵੀ ਨਾਲ ਜਾਣਾ।
ਮੇਰਾ ਪੁੱਤ, ਨਹੀਂ ਜਿੱਦ ਕਰੀਦੀ ਹੋਈ ਦੀ, ਠੀਕ ਆ? ਉੱਠ ਕੇ ਤਿਆਰ ਹੋ।
ਨਹੀਂ, ਪਾਪਾ ਨੇ ਮੇਰੀ ਗੱਲ ਨਹੀਂ ਨਾ ਮੰਨੀ, ਹੁਣ ਮੈਂ ਵੀ ਨਹੀਂ ਸਕੂਲੇ ਜਾਣਾ ਅੱਜ, ਕਰ ਲਓ ਜੋ ਕਰਨਾ।
ਛੇਤੀ ਛੇਤੀ ਨੂੰ ਜਿੰਨਾ ਕੁ ਕੰਮ ਹੁੰਦਾ ਕਰ ਲਾਂ, ਫਿਰ ਮੈਂ ਸਮਰੀਤ ਨੂੰ ਤਿਆਰ ਕਰਾਂ, ਸਕੂਲ ਵੀ ਭੇਜਣਾ ਮੈਂ। ਜੇਦੀ ਕਰਨ ਦੇ ਉੱਠਣ ਤੋਂ।
ਹੋ ਗਈ ਸਫਾਈ?
ਕਰਨ ਲੱਗੀ ਆ ਮੈਂ, ਸਮਰੀਤ ਅਜੇ ਉੱਠੀ ਨਹੀਂ ਤੇ ਮੈਂ ਕਿਹਾ ਚਲੋ ਉਹਨਾਂ ਚਿਰ ਥੋੜਾ ਜਿਹਾ ਕੰਮ ਹੀ ਕਰ ਲਾਂ।
ਕੰਮ ਤੇ ਕਰ ਲਾਂ, ਸਮਰੀਤ ਨੂੰ ਮੈਂ ਲੈ- ਚੰਡੀਗੜ੍ਹ ਨਾ ਲੈ ਜਾ ਨਾਲ, ਉਹ ਜਿੱਦ ਕਰਨ ਡਈ ਹੈ।
ਨਹੀਂ, ਚੰਡੀਗੜ੍ਹ ਲਿਜਾਣਾ ਤੇ ਫਿਰ ਅਹ, ਪੜ੍ਹਨਾ ਨਹੀਂ ਉਹਨੇ? ਸਕੂਲ ਵੀ ਜਾਣਾ ਵਾ। ਮੈਂ ਤਾਂ ਸਗੋਂ ਕਹਿਣ ਦੀ ਵੀ ਜੇ ਮੈਂ ਠੰਨੀ ਤੇ ਸਕੂਲ ਭੇਜਦੀ ਆ।
ਉਹ ਮੈਂ ਦੱਸਿਆ ਤੇ ਉਹ ਜਿੱਦ ਕਰਕੇ ਬਹਿ ਗਈ, ਕਹਿੰਦੀ ਮੈਂ ਜਾਣਾ, ਕਹਿੰਦੀ ਮੈਂ ਰੋਜ਼ ਗਾਰਡਨ ਵੇਖਣਾ, ਮੇਰੀਆਂ ਸਾਰੀਆਂ ਸਹੇਲੀਆਂ ਵੇਖ ਆਈਆਂ, ਮੈਂ ਵੀ ਵੇਖਣਾ।
ਤੁਸੀਂ ਤੇ ਕੰਮ ਚੱਲੇ ਤੇ ਰੋਜ਼ ਗਾਰਡਨ ਉਹਨੂੰ ਕਿੰਨੇ ਘੁਮਾਉਣਾ?
ਉੱਥੇ ਹੈਗੀ ਉਹ ਰਾਣੇ ਦੀ ਭਰਜਾਈ ਹੈ ਨਾ, ਉੱਥੇ ਭਰਾ ਭਰਜਾਈ ਰਹਿੰਦੇ ਆ। ਤੇ ਉੱਥੇ ਛੱਡ ਦਾਂਗੇ ਇਹਨੂੰ, ਆਪੇ ਘੁਮਾ ਲਿਆਊਗੀ, ਅਸੀਂ ਕੰਮ ਕਰ ਲਾਂਗੇ ਆਪਣਾ।
ਕੀ ਪਤਾ ਹੁੰਦਾ ਅਗਲੇ ਦਾ ਟਾਈਮ ਹੋਵੇ ਕਿ ਨਾ ਹੋਵੇ।
ਆਹ ਇਹ ਤਾਂ ਗੱਲ ਹੈਗੀ ਆ ਪਰ ਤੇਰੀ ਪਰ ਉਹ ਜਿੱਦ ਕਰਕੇ ਬੈਠੀ ਆ।
ਆ ਤੇ ਜੇ ਚਲੇ ਵੀ ਗਈ ਤੇ ਚੰਡੀਗੜ੍ਹ ਕਿਹੜਾ ਨੇੜੇ ਆ, ਚਾਰ ਪੰਜ ਘੰਟੇ ਆਉਣ ਲੱਗ ਜਾਣੇ, ਚਾਰ ਪੰਜ ਘੰਟੇ ਜਾਣ ਲੱਗ ਜਾਣੇ।
ਨਾ ਉਹ ਤਾਂ ਗੱਲ ਹੈਗੀ ਆ ਤੇਰੀ।
ਤੇ ਫਿਰ ਇਹਨੇ ਥੱਕ ਜਾਣਾ ਤੇ ਸਵੇਰੇ ਫੇਰ ਸਕੂਲ ਤੋਂ ਛੁੱਟੀ ਹੋ ਜਾਣੀ ਇਹਦੀ।
ਆਹ ਗੱਲ ਤਾਂ ਤੇਰੀ ਵੀ ਵਧੀਆ ਸੁਣ
ਆ ਤੇ ਫਿਰ ਤਾਂ ਦੋ ਦਿਨ ਬਰਬਾਦ ਹੋ ਜਾਣੇ।
ਇੱਕ।
ਆਪਾਂ ਏਦਾਂ ਕਰਾਂਗੇ, ਕਿਸੇ ਦਿਨ ਨਾ ਜਦੋਂ ਛੁੱਟੀਆਂ ਹੋਣਗੀਆਂ ਤੇ ਫਿਰ ਉਦੋਂ ਘੁਮਾ ਲਿਆਵਾਂਗੇ।
ਆਹੋ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਛੁੱਟੀਆਂ ਦੇ ਵਿੱਚ ਮੈਂ ਤੇ ਤੇਰੀ ਮਾਂ ਲੈ ਕੇ ਜਾਵਾਂਗਾ, ਘੁਮਾ ਲਿਆਵਾਂਗੇ, ਪਰ ਐਵੇਂ ਜਿੱਦ ਜਿਹੀ ਕਰਕੇ ਬਹਿ ਗਈ ਅੱਜ। ਅਜੇ ਤੂੰ ਮੈਨੂੰ ਦੱਸ।
ਪਤਾ ਨਹੀਂ ਕਿਉਂ ਜਿੱਦੀ ਜੀ ਹੁੰਦੀ ਜਾਂਦੀ ਆ।
ਆਹ ਪਾਪਾ ਤੁਸੀਂ ਮੈਨੂੰ ਤਾਂ ਅੱਛਾ ਨਹੀਂ ਹੈ, ਤੁਸੀਂ ਤਾਂ ਚੁੱਪ ਕਰਕੇ ਚਲੇ ਗਏ ਇੱਥੇ।
ਚਲੋ ਏਦਾਂ ਕਰੋ, ਉਹਨੂੰ ਕੋਈ ਚੀਜ਼ ਚੂਜ਼ ਲੈ ਦਿਓ, ਉਹਦਾ ਬਹਾਨਾ ਲਾ ਦਿਓ, ਉਹਦਾ ਬਹਾਨਾ ਵੀ ਮੈਂ ਚੀਜ਼ ਲਿਆ ਕੇ ਦਊਂ ਕੋਈ, ਤੇ ਫਿਰ ਸ਼ਾਇਦ ਮੰਨ ਜੇ। ਤੇ ਫਿਰ ਨਾ ਜਦੋਂ ਛੁੱਟੀਆਂ ਹੋਣਗੀਆਂ ਨਾ, ਫਿਰ ਉਹਨੂੰ ਘੁਮਾ ਲਿਆਵਾਂਗੇ, ਨਾਲੇ ਆਪ ਗਏ ਹੋਈਏ ਨਾ ਫਿਰ ਧਿਆਨ ਰੱਖਿਆ ਜਾਂਦਾ ਵਾ। ਕਿਸੇ ਦੇ ਆਸਰੇ ਆਪਾਂ ਕੀ ਭੇਜਣਾ ਵਾ ਨਾ।
ਆਹ ਗੱਲ ਤੇਰੀ ਠੀਕ ਹੈ। ਹੂੰ।
ਆ ਵੀ ਤੁਸੀਂ ਤਾਂ ਉੱਧਰ ਚੱਲ ਜਾਣਾ ਕੰਮ ਵੱਲ ਤੇ ਫਿਰ ਔਖਾ ਹੋ ਜਾਣਾ ਤਾਂ।
ਆਹ, ਚੱਲ ਲਿਆ ਮੇਰਾ ਬਟੂਆ ਫੜਾ ਮੈਨੂੰ, ਮੈਂ ਉਹਨੂੰ ਮਨਾਉਣਾ ਕੀ ਆਂਦੀ। ਸਮਰੀਤ ਪੁੱਤ, ਚੱਲ ਉੱਠ, ਤਿਆਰ ਹੋ।
ਮੰਨ ਗਏ?
ਕੀ?
ਮੰਨ ਗਏ?
ਕੀ ਮੰਨ ਗਏ?
ਤੁਸੀਂ ਮੰਨ ਗਏ?
ਲੈ ਮੰਨਿਆ ਹੀ ਆ, ਮੈਂ ਤੈਨੂੰ ਕਹਿ ਕੇ ਤਾਂ ਗਿਆ ਵੀ ਸਕੂਲੇ ਜਾਣਾ ਵਾ।
ਹਾਂ, ਮੈਂ ਜਾਣਾ। ਮੈਂ ਚੰਡੀਗੜ੍ਹ ਮੈਂ ਚੰਡੀਗੜ੍ਹ ਜਾਣਾ।
ਜਿੱਦ ਨਹੀਂ ਕਰੀਦੀ ਹੋਈ ਤੀ। ਮੇਰਾ ਪੁੱਤ ਉੱਠ, ਮੇਰੀ ਮੇਰੀ- ਮੇਰੀ ਤੁਹਾਨੂੰ ਧਿਆਨ ਨਾਲ ਗੱਲ ਸੁਣ ਮੇਰੀ, ਉੱਠ ਉੱਠ। ਜਦੋਂ ਤੈਨੂੰ ਗਰਮੀ ਦੀਆਂ ਛੁੱਟੀਆਂ ਹੋਣਗੀਆਂ ਨਾ, ਗਰਮੀਆਂ ਦੀਆਂ ਛੁੱਟੀਆਂ ਪੈ ਹੀ ਜਾਣੀਆਂ ਨਾ ਜੂਨ ਮਹੀਨੇ, ਤੇ ਮੈਂ ਤੇਰੀ ਮੰਮੀ ਸਾਰੇ ਜਣੇ ਜਾਵਾਂਗੇ ਤੇ ਉੱਥੇ ਸਾਰਾ ਕੁਝ ਤੈਨੂੰ ਘੁਮਾ ਕੇ ਲਿਆਉਂਗਾ ਮੈਂ ਤੈਨੂੰ।
ਹੂੰ। ਹੋ ਦੋ ਮਹੀਨੇ ਹਜੇ ਰਹਿੰਦੇ ਆ ਜੂਨ ਨੂੰ ਆਉਂਦੇ।
ਤੇ ਫਿਰ ਕੀ ਹੋ ਗਿਆ?
ਮੈਂ ਮੈਂ ਜਾਣਾ ਅੱਜ।
ਚੱਲ ਤੂੰ ਇੱਦਾਂ ਦੱਸ, ਮੈਂ ਤੇਰੇ ਵਾਸਤੇ ਕੀ ਲੈ ਕੇ ਆਵਾਂ ਚੰਡੀਗੜ੍ਹ? ਤੇਰੇ ਵਾਸਤੇ ਕੋਈ ਖਿਡੌਣਾ ਲੈ ਕੇ ਆਊਂਗਾ ਤੈਨੂੰ।
ਹੂੰ, ਤੇ ਕਿਹੜਾ ਲੈ ਕੇ ਦਿੰਦੇ ਹੋਣੇ ਆ?
ਨਹੀਂ ਨਹੀਂ, ਲਿਆ ਕੇ ਦੂੰ ਪੁੱਤ।
ਜਿੱਦਾਂ ਹਾਂ ਤੁਸੀਂ ਕਿਹਾ ਕਿ ਨਹੀਂ ਲੈ ਕੇ ਜਾਣਾ ਉੱਥੇ ਰੋਜ਼ ਗਾਰਡਨ 'ਚ, ਤੇ ਤੁਸੀਂ ਕਿਹੜਾ ਹੁਣ ਲੈ ਕੇ ਦੇਣਾ ਮੈਨੂੰ ਉਹ?
ਤੇ ਪਾਪਾ ਤੇ ਵਿਸ਼ਵਾਸ ਹੈ ਨਹੀਂ ਤੈਨੂੰ?
ਹੈਗਾ ਤੇ, ਪਰ ਜਿਹੜਾ ਹੁਣ ਮੈਂ ਕਹਿਣਾ ਉਹ ਤੁਸੀਂ ਲੈ ਕੇ ਨਹੀਂ ਦੇਣਾ।
ਤੂੰ ਕੰਮ ਤੈਨੂੰ ਦੋਵਾਂ ਨੂੰ ਆ ਉੱਥੇ। ਹੁਣ ਕਿਹੜਾ ਅਸੀਂ ਘੁੰਮਣ ਚੱਲੇ ਆ? ਹੁਣ ਕਿਹੜਾ ਸ਼ਾਮਾਂ ਨੂੰ ਹੀ ਘਰ ਆ ਜਾਣਾ। ਚੱਲ ਦੱਸ ਫਿਰ ਤੇਰੇ ਵਾਸਤੇ ਕੀ ਲੈ ਕੇ ਆਵਾਂ?
ਲੈਪਟਾਪ।
ਹੈਂ? ਉਹ ਕਰਨਾ ਹੀ?
ਮੈਂ ਗੇਮਾਂ ਖੇਡਣੀਆਂ ਉੱਥੇ, ਮੇਰੀ ਫਰੈਂਡਾਂ ਵੀ ਸਾਰੀਆਂ ਲੈਪਟਾਪ ਤੇ ਹੀ ਗੇਮਾਂ ਖੇਡਦੀਆਂ।
ਫਿਰ ਤਾਂ ਨਹੀਂ, ਲੈਪਟਾਪ ਬਹੁਤ ਵੱਡੀ ਚੀਜ਼ ਹੈ, ਤੂੰ ਅਜੇ ਨਿੱਕੀ ਜਿਹੀ ਹੈਗੀ, ਤੂੰ ਲੈਪਟਾਪ ਤੋਂ ਕਰਨਾ ਵਾ।
ਮੈਨੂੰ ਆਉਂਦਾ ਚਲਾਉਣਾ, ਮੈਂ ਵੀਡੀਓ ਵੇਖੀਆਂ ਸੀਗੀਆਂ ਫੋਨ ਤੇ।
ਵੇਖ ਵੇਖ, ਏਦਾਂ ਨਹੀਂ ਹੁੰਦਾ ਪੁੱਤ, ਨਾ ਲੈਪਟਾਪ ਤੇ ਗੇਮ ਖੇਡਣੀ ਨਾ ਮੋਬਾਈਲ ਫੋਨ ਤੇ ਖੇਡਣੀ, ਉਦਾਂ ਖੇਡਿਆ ਕਰਨਾ।
ਵੇਖ ਬਸ ਪੱਕਾ ਪਤਾ ਸੀ ਮੈਨੂੰ ਪਹਿਲਾਂ, ਜਿੱਦਾਂ ਰੋਜ਼ ਗਾਰਡਨ ਨਹੀਂ ਘੁਮਾਇਆ ਤੇ ਲੈਪਟਾਪ ਵੀ ਲੈ ਕੇ ਦਿੱਤਾ, ਤਾਂ ਹੁਣ ਨੀ ਮੈਂ ਬੋਲਣ ਦੀ ਸੀ।
ਮੈਂ ਚੱਲ ਉੱਠ ਕੇ ਤਿਆਰ ਹੋ।
ਨਹੀਂ।
ਮੈਂ ਚੱਲ ਉੱਠ।
ਨਹੀਂ।
ਚੱਲ ਲਿਆ ਦੂੰਗਾ ਮੈਂ।
ਅੱਛਾ, ਆ ਕੀ ਲਿਆਉਣਾ ਵਾ?
ਕੁਛ ਨਹੀਂ ਕਹਿੰਦੀ, ਲੈਪਟਾਪ ਚਾਹੀਦਾ ਮੈਨੂੰ।
ਸ਼ਾਬਾਸ਼, ਹੁਣ ਡਿਮਾਂਡਾਂ ਕੋਈ ਵੱਧਦੀਆਂ ਜਾਂਦੀਆਂ ਤੇਰੀਆਂ। ਚੱਲ ਉੱਠ ਤੇ ਸਕੂਲ ਨੂੰ ਤਿਆਰ ਹੋ, ਕਦੀ ਤੂੰ ਚੰਡੀਗੜ੍ਹ ਜਾਣਾ, ਕਦੀ ਤੂੰ ਲੈਪਟਾਪ ਲੈਣਾ ਵਾ।
ਨਹੀਂ।
ਤੂੰ ਲੈਪਟਾਪ ਕੀ ਕਰਨਾ ਵਾ?
ਮੈਂ ਗੇਮਾਂ ਖੇਡਣੀਆਂ, ਮੇਰੀ ਫਰੈਂਡਾਂ ਵੀ ਸਾਰੀਆਂ ਉੱਥੇ ਗੇਮਾਂ ਖੇਡਦੀਆਂ ਵਾ।
ਆ ਹੁਣ ਗੇ- ਗੇਮਾਂ ਖੇਡਣ ਨੂੰ ਤੈਨੂੰ ਲੈਪਟਾਪ ਲੈ ਕੇ ਦਈਏ ਹਨਾ?
ਹਾਂ।
ਸਿਮਰੀ, ਤੂੰ ਬਹੁਤੀ ਜਿੱਦੀ ਹੁੰਦੀ ਜਾਂਦੀ ਆ। ਚੱਲ ਉੱਠ ਤੇ ਸਕੂਲ ਨੂੰ ਤਿਆਰ ਹੋ।
ਚੱਲ ਨਾ।
ਜਿਹੜੀ ਚੀਜ਼ ਤੈਨੂੰ ਲਿਆਉਣ ਵਾਲੀ ਉਹੀ ਲਿਆ ਕੇ ਦੇਣੀ, ਦੂਜੀ ਐਵੇਂ ਹੀ ਲਿਆ ਕੇ ਦਈਏ? ਜੋ ਲੈਪਟਾਪ ਦੀ ਜ਼ਰੂਰਤ ਪਊਗੀ ਨਾ, ਉਦੋਂ ਲੈ ਆਵਾਂਗੇ।
ਚੱਲ ਹੁਣ ਪਿਆਰ ਨਾਲ ਕਹਿ ਲਿਆ ਕਰ, ਕੁਛ ਨਹੀਂ ਹੋਈਦਾ।
ਮੈਂ ਸਵੇਰ ਦੀ ਨੂੰ ਉਠਾਉਣ ਡਈ, ਉੱਠਣ ਵੀ ਨਹੀਂ ਦਈ ਹੈਗੀ।
ਚਲੋ ਜਿੱਦ ਕਰਕੇ ਬੈਠੀ, ਕੋਈ ਗੱਲ ਨਹੀਂ ਹੁਣ।
ਹੁਣ ਨਹੀਂ ਆ ਜਿਹਦੀ ਦੀ ਮੰਗ ਮੰਨਣ ਵਾਲੀ ਆ। ਇਹ ਹੈ ਕਿੱਡੀ ਕੁ ਨੂੰ ਲੈਪਟਾਪ ਚਾਹੀਦਾ ਵਾ?
ਚੱਲ ਜੇ ਕਹਿੰਦੀ ਤੇ ਮੈਂ ਲੈ ਆਈ- ਲੈ ਆਉਣਾ
ਚਲਾਉਣਾ ਤੇ ਆਉਂਦਾ ਨਹੀਂ ਇਹਨੂੰ।
ਲੈ ਆਉਣਾ ਦਵਾਂ ਮੈਨੂੰ।
ਹੱਦ ਹੋ ਗਈ ਤੁਹਾਡੇ ਵਾਲੀ ਵੀ ਹੈ ਲੈਪਟਾਪ ਉਹਨੇ ਕੀ ਕਰਨਾ ਵਾ? ਜਦੋਂ ਇਹਨੂੰ ਜ਼ਰੂਰਤ ਹੋਊਗੀ, ਸਕੂਲ ਇਹਨੂੰ ਜ਼ਰੂਰਤ ਪਊਗੀ, ਉਦੋਂ ਇਹਨੂੰ ਲੈ ਦਾਂਗੇ।
ਉਹ ਕਹਿੰਦੀ ਮੇਰੀਆਂ ਸਾਰੀਆਂ ਸਹੇਲੀਆਂ ਕੋਲ ਹੈਗਾ।
ਸਹੇਲੀਆਂ ਨਾਲ ਜੋ ਜ਼ਰੂਰੀ ਤਾਂ ਨਹੀਂ ਹੈਗਾ ਵੀ ਜੋ ਸਹੇਲੀਆਂ ਤੋਂ ਹੈਗਾ ਤੇ ਇਹਨੇ ਵੀ ਲੈਣਾ ਹੈਗਾ ਵਾ। ਇਹਨੇ ਸਾਰਾ ਦਿਨ ਗੇਮਾਂ ਖੇਡਦੀ ਰਿਹਾ ਕਰਨਾ ਉੱਤੇ, ਤੇ ਫਿਰ ਇਹਨੇ ਪੜ੍ਹਨਾ ਕਿੱਦਾਂ ਵਾ?
ਆਹ ਇਹ ਤਾਂ ਗੱਲ ਤੇਰੀ ਸਹੀ ਹੈ।
ਅੱਜ ਜਦੋਂ ਇਹਨੂੰ ਜ਼ਰੂਰਤ ਹੋਊਗੀ ਉਦੋਂ ਲੈ ਕੇ ਦੇਵਾਂਗੇ, ਪਰ ਹੁਣ ਅਜੇ ਤਾਂ ਖਿਡੌਣਿਆਂ ਨਾਲ ਖੇਡਣ ਵਾਲੀ, ਹੁਣ ਇਹਨੂੰ ਲੈਪਟਾਪ ਦੀ ਕੀ ਜ਼ਰੂਰਤ ਪਈ ਹੈ?
ਚੱਲ ਕੋਈ ਨੀ, ਕਰ ਤਿਆਰ।
ਐਵੇਂ ਨਾ ਇਹਦੀ ਏਡੀ ਉਸੇ ਵੇਲੇ ਗੱਲ ਮੰਨ ਲਿਆ ਕਰੋ।
ਚੱਲ ਫਿਰ ਕਰ ਤਿਆਰ ਉਹਨੂੰ ਭੇਜ ਉਹਦੀ ਬੱਸ ਆ ਜਾਣੀ।
ਉਹ ਤੇ ਨਿਆਣੀ ਆ ਤੇ ਤੇ ਤੁਸੀਂ ਉਸੇ ਵੇਲੇ ਮੰਨ ਕੇ ਬਹਿ ਜਾਂਦੇ।
ਸਵੇਰ ਦਾ ਬਹੁਤ ਮਾੜਾ। ਕੀ ਹੋਇਆ ਮੇਰੀ ਧੀ ਨੂੰ?
ਦਾਦੀ ਮੰਮਾ, ਮੈਨੂੰ ਪਾਪਾ ਪਹਿਲਾਂ ਚੰਡੀਗੜ੍ਹ ਚਲੇ ਗਏ, ਮੈਂ ਕਿਹਾ ਮੈਨੂੰ ਨਾਲ ਲੈ ਜਾਓ, ਪਾਪਾ ਉਹ ਵੀ ਨਹੀਂ ਲੈ ਕੇ ਗਏ ਤੇ ਪਾਪਾ ਕਹਿੰਦੇ ਖਿਡੌਣਾ ਦੱਸ, ਮੈਂ ਕਿਹਾ ਲੈਪਟਾਪ ਲੈ ਦੋ, ਉਹਨਾਂ ਨੇ ਵੀ ਨਹੀਂ ਲੈ ਕੇ ਦਿੱਤਾ।
ਹੂੰ। ਹਾਏ ਹਾਏ, ਕੀ ਹੈਗਾ ਲੈਪਟਾਪ ਕੀ ਆ ਉਹ? ਕੋਈ ਨੀ, ਤੂੰ ਰੋ ਨਾ ਪੁੱਤ, ਤੈਨੂੰ ਮੈਂ ਲੈ ਕੇ ਦਊਂਗੀ। ਹੈਂ, ਹਾਂ, ਤੇ ਤੂੰ ਏਦਾਂ ਨਾ ਕਰ, ਸਵੇਰਾ ਸਵੇਰਾ ਵਾ, ਰੋ ਨਾ ਮੇਰੀ ਧੀ। ਪਾਪਾ ਚੰਡੀਗੜ੍ਹ ਗਿਆ, ਕੋਈ ਨੀ, ਉਹਨੇ ਸ਼ਾਮਾਂ ਨੂੰ ਆ ਜਾਣਾ।
ਫਿਰ ਮੈਂ ਲੈਪਟਾਪ ਲੈਣਾ ਹੀ ਪੈਣਾ, ਮੈਂ ਕਿਹਾ ਕਿ ਮੈਨੂੰ ਨਾਲ ਲੈ ਜਾਓ ਤੇ ਉਹ ਵੀ ਨਹੀਂ ਲੈ ਕੇ ਗਏ।
ਚੱਲ ਕੋਈ ਨੀ, ਨਹੀਂ ਖੜਿਆ ਨਾ ਫੇਰ ਕਿਤੇ ਇੱਥੇ ਤੈਨੂੰ ਘ- ਘੁੰਮ ਆਵੀਂ, ਮੈਂ ਲੈ ਜੂੰਗੀ ਤੈਨੂੰ ਕਿਤੇ, ਇੱਥੇ ਲੈ ਜੂੰਗੀ ਤੈਨੂੰ ਮੈਂ ਘੁਮਾ ਲਿਆਊਂ। ਉਹਨੇ ਪੁੱਤ ਸ਼ਾਮਾਂ ਨੂੰ ਆ ਜਾਣਾ ਏ। ਉਹ ਤਾਂ ਕੰਮ ਗਿਆ ਵਾ, ਕੱਲ ਆਂਦਾ ਸੀ ਮੈਂ ਕੰਮ ਜਾਣਾ ਵਾ।
ਉਹ ਤੇ ਕਹਿੰਦੇ ਉਹ ਤੁਹਾਨੂੰ ਕਿੰਨੇ ਵਜੇ ਕਿਹਾ ਸੀਗਾ ਪਾਪਾ ਨੇ?
ਮੈਨੂੰ ਕੱਲ ਸ਼ਾਮੀ ਆਖੇ ਦੱਸਿਆ ਸੀ ਉਹਨੇ।
ਪਾਪਾ ਤੇ ਕਹਿੰਦੇ ਮੈਨੂੰ ਰਾਤ ਨੂੰ ਫੋਨ ਆਇਆ।
ਉਹ ਪੁੱਤ ਤੈਨੂੰ ਓਦਾਂ ਹੀ ਆਂਦੇ ਆ।
ਤਾਂ ਉਹ ਬਾਅਦ ਚੋਂ ਕਿਹਾ ਕਿ ਤੂੰ ਨਾਲ ਨਾ ਜਾਵੇਂ।
ਆਹੋ, ਇਹੋ ਗੱਲ ਹੀ ਨਾ, ਕੋਈ ਨੀ ਪੁੱਤ।
ਇਹ ਤਾਂ ਹੁਣ ਤੂੰ ਇੱਥੇ ਆਣ ਕੇ ਖੜ ਗਈ ਆ, ਚੱਲ ਤਿਆਰ ਹੋ, ਸਕੂਲ ਨਹੀਂ ਜਾਣਾ?
ਨਹੀਂ।
ਕਿਉਂ ਨਹੀਂ ਜਾਣਾ ਸਕੂਲੇ? ਹੈਂ?
ਨਹੀਂ ਜਾਣਾ ਮੈਂ ਅੱਜ।
ਕੀ ਗੱਲ ਆ? ਇੱਥੇ ਪੁੱਤ ਕੀ ਕਰਨਾ ਤੂੰ ਘਰ?
ਉਹ ਤੇ
ਸਕੂਲੇ ਜਾ।
ਜੇ ਇਹਦੀ ਕਰਨ ਦਈ ਆ ਵੀ ਪਹਿਲਾਂ ਕਹਿੰਦੀ ਮੈਂ ਚੰਡੀਗੜ੍ਹ ਜਾ, ਹੁਣ ਕਹਿੰਦੀ ਲੈਪਟਾਪ ਲੈ ਕੇ ਦੇਣਾ ਦੇ ਦੋ।
ਫੇਰ ਕੀ ਆ, ਖਿਡੌਣਾ ਹੀ ਆ, ਉਹ ਕੀ ਆ?
ਹੈ ਮੰਮੀ, ਖਿਡੌਣਾ ਵਾ?
ਤੇ ਹੋਰ ਇਹਦੀ ਮਾਂ ਮੰਗਦੇ, ਮਾਂ ਨੂੰ ਇੱਕ ਵਾਰ ਆਖੇ ਤੇ ਮਾਂ ਉਸੇ ਵੇਲੇ ਚੀਜ਼ ਲੈ ਕੇ ਦਿੰਦੀ ਸੀ, ਤੇ ਫੇਰ ਤੂੰ ਆਖ ਦਿੰਨੀ ਆ ਮੈਨੂੰ ਨਿਆਣਿਆਂ ਦੇ ਹੁੰਦਿਆਂ ਗੱਲ ਨਾ ਕਰਿਆ ਕਰ।
ਤੁਹਾਨੂੰ ਪਤਾ ਵੀ ਹੈ। ਤੇ ਮੰਮੀ, ਤੁਹਾਨੂੰ ਪਤਾ ਹੈਗਾ ਲੈਪਟਾਪ ਹੁੰਦਾ ਕੀ ਆ?
ਬਾਜੀ ਆ, ਹੋਰ ਕੀ ਹੋਣਾ ਵਾ ਉਹ?
ਬਾਜੀ ਨਹੀਂ ਹੈਗੀ, ਚਾਲੀ ਪੰਜਾਹ ਹਜ਼ਾਰ ਦਾ ਹੁੰਦਾ ਵਾ ਉਹ। ਤੇ ਅਜੇ ਇਹਨੂੰ ਕੀ ਜ਼ਰੂਰਤ ਆ ਲੈਪਟਾਪ ਦੀ?
ਅੱਛਾ।
ਜਦੋਂ ਇਹ ਵੱਡੀ ਹੋਊਗੀ, ਇਹਨਾਂ ਨੂੰ ਪੜ੍ਹਨ ਲਈ ਜ਼ਰੂਰਤ ਪਊਗੀ, ਉਦੋਂ ਲੈ ਦੇਵਾਂਗੇ।
ਉਹ ਕਿਹੜੀ ਚੀਜ਼ ਵਾ ਜਿਹੜੀ ਇੰਨੀ ਮਹਿੰਗੀ ਆਉਂਦੀ ਚਾਲੀ ਪੰਜਾਹ ਹਜ਼ਾਰ ਦੀ?
ਹੁਣ ਮੈਂ ਲਾਗੇ ਹੋਵੇ ਤਾਂ ਮੈਂ ਤੁਹਾਨੂੰ ਵਿਖਾ ਦੇਵਾਂ ਵੀ ਕਿਹੜੀ ਚੀਜ਼ ਆ। ਇਹ ਤਾਂ ਫਿਰ ਉਦਾਂ ਹੀ ਜਿੱਦ ਕਰੀ ਜਾਂਦਾ ਹੀ, ਬਹੁਤੀ ਜਿੱਦੀ ਹੋ ਗਈ ਆ। ਤੇ ਖਿਡੌਣਾ ਹੋਵੇ ਤਾਂ ਬੰਦਾ ਲੈ ਵੀ ਦਵੇ ਇਹਨੂੰ। ਚੱਲ ਨੀ ਤਿਆਰ ਹੋ ਸਕੂਲ ਵਾਸਤੇ।
ਮੈਂ ਮੰਨ ਜਾਣਾ।
ਏਦਾਂ ਨਾ ਏਦਾਂ ਨਾ ਕਰਿਆ ਕਰੋ।
ਸਮਰੀਤ, ਏਦਾਂ ਜਿੱਦਾਂ ਨਹੀਂ ਕਰੀਦੀਆਂ।
ਬ- ਪਿ- ਪਿੱਛੇ ਵੀ ਤੂੰ ਏਦਾਂ ਹੀ ਕਰਦੀ ਹੋਣੀ ਆਪਣੇ ਧੀਆਂ ਦੇ ਨਾਲ, ਕੋਈ ਚੀਜ਼ ਨਹੀਂ ਲੈ ਕੇ ਦਿੰਦੀ ਹੋਣੀ ਤੇ ਆਂਦੇ ਉਹ ਤਾਈਓ ਤੈਨੂੰ ਏਡਾ ਮੂੰਹ ਨਹੀਂ ਲਾਉਂਦੇ।
ਹੁਣ ਮੰਮੀ ਤੁਸੀਂ ਪਿੱਛੇ ਨੂੰ ਚੱਲ ਜਾਓ।
ਤੇ ਹੋਰ ਕੀ ਆ, ਚਲੋ ਜੇ ਬਾਜੀ ਆ ਨਿਆਣੇ ਨੂੰ ਲੈ ਦੋਗੇ ਤੇ ਕੀ ਆ।
ਆਹ ਮੈਂ ਕਹਿਣ ਦੀ ਬਾਜੀ ਨਹੀਂ ਆ, ਚਾਲੀ ਪੰਜਾਹ ਹਜ਼ਾਰ ਦੀ ਚੀਜ਼ ਆ। ਤੇ ਫੇਰ ਇਹਨੇ ਵਿਗੜਨਾ ਹੀ ਆ, ਉਹਦੇ ਦੁਆ- ਬੈਠੀ ਰਹਿਣਾ ਕਰਨਾ ਵਾ ਨੇ ਗੇਮਾਂ ਖੇਡਣ ਉੱਤੇ।
ਚਾਲੀ ਪੰਜਾਹ ਹਜ਼ਾਰ ਦੀ ਚੀਜ਼ ਉਹਨਾਂ ਗੇਮਾਂ ਖੇਡੀ ਦੀਆਂ।
ਆਹ ਤੇ ਨਿਆਣਿਆਂ ਨੇ ਤਾਂ ਗੇਮਾਂ ਹੀ ਖੇਡਣੀਆਂ ਵਾ, ਨਿਆਣਿਆਂ ਨੇ ਹੋਰ ਕੀ ਕਰਨਾ ਉੱਤੇ।
ਚਲੋ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਵਾ, ਤੁਸੀਂ ਕਿਹੜੀ ਕਿਸੇ ਦੀ ਮੰਨਣੀ ਆ। ਜੇ ਨਿਆਣੀ ਆਂਦੀ ਸੀ ਮੈਂ ਉੱਥੇ ਜਾਣਾ ਵਾ ਤਾਂ ਉਹਨੇ ਆਖਤਾ ਕੀ ਲੈਣਾ, ਜਾਂ ਤਾਂ ਉਹਨੇ ਪੁੱਛਿਆ ਹੀ ਨਾ ਕਰੇ ਕੁਝ, ਆਪਣੀ ਮਰਜ਼ੀ ਨਾਲ ਚੀਜ਼ ਲਿਆਂਤੀ।
ਤੇ ਖਿਡੌਣਾ ਜੇ ਮੰਗੇ ਤੇ ਖਿਡੌਣਾ ਤੇ ਬੰਦਾ ਲੈ ਦੇਵੇ ਇਹਨੂੰ।
ਇਸ ਤਰ੍ਹਾਂ ਫਿਰ ਨਿਆਣੇ ਦਾ ਦਿਲ ਟੁੱਟਦਾ ਵਾ, ਉਹ ਨਿਆਣੇ ਦਾ ਦਿਲ ਟੁੱਟਦਾ ਇਸ ਤਰ੍ਹਾਂ, ਨਿਆਣੀ ਚ ਹੋਈ।
ਤੇ ਮੰਮੀ ਹੁਣ ਅੱਜ ਚਾਲੀ ਪੰਜਾਹ ਹਜ਼ਾਰ ਦੀ ਚੀਜ਼ ਮੰਗੀ ਆ, ਕੱਲ ਨੂੰ ਲੱਖ ਦੀ ਮੰਗੂਗੀ ਤੇ ਕਿੱਥੋਂ ਲਿਆ ਕੇ ਦੇਣੀ ਆ ਏਦਾਂ ਚੀਜ਼ਾਂ ਨੂੰ, ਜਦ ਕਿ ਇਹਨੂੰ ਜ਼ਰੂਰਤ ਹੈ ਨਹੀਂ ਉਹਦੀ।
ਚੱਲ ਕੋਈ ਨਹੀਂ ਪੁੱਤ, ਤੂੰ ਨਾ ਵੱਡਾ ਹੋ ਫੇਰ ਤੂੰ ਨਾ ਨੌਕਰੀ ਤੇ ਲੱਗੀ ਤੇ ਜੋ ਮਰਜ਼ੀ ਆਪਣਾ ਲੱਲੀ ਕੋਰਸ ਕਰੀ। ਅਜੇ ਪੁੱਤ ਤੂੰ ਇੰਨੀ ਜਿੱਦ ਨਾ ਕਰਿਆ ਕਰ, ਚੰਗਾ? ਤੈਨੂੰ ਪਤਾ ਤਾਂ ਹੈਗਾ ਵੀ ਮੈਨੂੰ ਨਹੀਂ ਲੈ ਕੇ ਦੇਣਾ, ਤੇ ਤੂੰ ਇੰਨੀ ਜਿੱਦ ਨਾ ਕਰਿਆ ਕਰ। ਮੇਰੀ ਧੀ ਬੜੀ ਬੀਬੀ ਆ, ਪੜ੍ਹਾਈ ਕਰ, ਪੜ੍ਹਾਈ ਕਰਕੇ ਫੇਰ ਕੋਰਸ ਕਰੂ ਮੇਰਾ ਪੁੱਤ। ਫੇਰ ਮੇਰੇ ਪੁੱਤ ਨੇ ਜੋੜੀ ਚੀਜ਼ ਨੂੰ ਜੀ ਕੀਤਾ ਆਪੇ ਲੈ ਲਿਆ ਕਰਨੀ ਆ, ਠੀਕ ਆ ਨਾ?
ਹੂੰ।
ਚੱਲ ਆ ਫਿਰ, ਆ ਤੇ ਮੈਂ ਤੇ ਤਿਆਰ ਕਰਾਂ ਤੇ ਸਕੂਲ ਜਾ, ਠੀਕ ਆ?
ਹਾਂ।
ਜੋ ਲੈਪਟਾਪ ਦੀ ਜ਼ਰੂਰਤ ਪਊਗੀ ਉਦੋਂ ਲੈ ਦਾਂਗੇ।
ਵੇਖ ਕਿਸ ਤਰ੍ਹਾਂ ਕੁੜੀ ਨੂੰ ਝਿੜਕਦੀ ਆ, ਕੀ ਮੈਂ ਕਰਾਂ, ਮੈਂ ਸਗੋਂ ਦੁਖੀ ਹੋ ਗਈ ਆ। ਜੇ ਉਹ ਮੰਗਦੀ ਆ ਖਿਡੌਣਾ ਤੇ ਉਹਨੂੰ ਚਲੋ ਤੁਸੀਂ ਲਿਆਣ ਦਿਓ, ਤੇ ਗਾੜੀਆਂ ਮੈਨੂੰ ਚਾਲੀ ਪੰਜਾਹ ਹਜ਼ਾਰ ਦੱਸਦੀ ਆ, ਕੀ ਪਤਾ ਕਿੰਨੇ ਦਾ ਤੇ ਕੀ ਆ ਉਹ ਤੇ ਕੀ ਬਲਾ ਵਾ ਤੇ ਕੀ ਨਹੀਂ, ਮੈਨੂੰ ਤੇ ਇਸ ਗੱਲ ਦਾ ਹੀ ਨਹੀਂ ਪਤਾ ਹੈਗਾ। ਤੇ ਨਿਆਣੀ ਜਦੋਂ ਇਸ ਤਰ੍ਹਾਂ ਆਣ ਕੇ ਰਾਣ ਲਾਗੇ ਬੁਸਕਦੀ ਆ ਤੇ ਮੇਰਾ ਕਿਤੇ ਅੰਤਰਾ ਕਲੇਜਾ ਪਾੜ ਜਾਂਦਾ, ਕੀ ਕਰਾਂ ਮੈਂ, ਮੈਂ ਬੜੀ ਦੁਖੀ ਹੋ ਗਈ ਹਾਂ। ਜਾਂ ਉਹਨੂੰ ਪੁੱਛ ਦੱਸਿਆ ਹੀ ਨਾ ਕਰਨ ਵੀ ਕੋਈ ਚੀਜ਼ ਲੈਣੀ ਕਿ ਨਹੀਂ ਲੈਣੀ, ਨਾ ਪੁੱਛਣ ਉਹਨੂੰ। ਪਹਿਲਾਂ ਉਹਨੂੰ ਪੁੱਛ ਲੈਂਦੇ ਤਾਂ ਮਗਰੋਂ ਕੁੜੀ ਵਿਚਾਰੀ ਰੋ ਕੇ ਤੇ ਮੇਰੇ ਲਾਗੇ ਆਉਂਦੀ ਹੈ। ਮੈਂ ਕੀ ਕਰਾਂ, ਮੈਂ ਨਹੀਂ ਕੁਛ ਵੀ ਕਰ ਸਕਦੀ। ਇਹ ਵੀ ਆ ਤੇ ਇਹ ਵੀ ਤੈਨੂੰ ਮੰਮੀ ਪਤਾ ਨਹੀਂ, ਕਿਸੇ ਗੱਲ ਦਾ ਪਤਾ ਨਹੀਂ।
ਚਲੋ ਮਰਜ਼ੀ ਇਹਨਾਂ ਦੀ, ਜੋ ਮਰਜ਼ੀ ਕਰਨ ਦੋਵੇਂ ਜੀ।
ਸਮਰੀਤ, ਉਹ ਤੇ ਇਦਾਂ ਨਹੀਂ ਕਰੀਦਾ ਹੁੰਦਾ।
ਹਾਂਜੀ।
ਤੂੰ ਸਵੇਰ ਦੀ ਜਿੱਦ ਕਰਨ ਡਈ ਆ, ਕਰਨ ਡਈ ਆ ਨਾ? ਹੈਂ, ਕਦੀ ਤੂੰ ਕਿਸੇ ਗੱਲ ਤੋਂ ਕਦੀ ਤੈਨੂੰ ਪੜ੍ਹਨਾ ਨਹੀਂ ਆਉਂਦਾ ਸਕੂਲ?
ਹੂੰ। ਹੂੰ।
ਪੜ੍ਹਨਾ ਨਹੀਂ ਆਉਂਦਾ ਜਿਹੜਾ ਸਕੂਲ ਤੋਂ ਜਿੱਦ ਕਰਨ ਦੀ ਵੀ ਮੈਂ ਨਹੀਂ ਜਾਣਾ?
ਆਉਂਦਾ।
ਤੇ ਫੇਰ?
ਮੈਂ ਅਜੇ ਨਹੀਂ ਕਰਨ ਦਾ, ਮੈਂ ਨਾ ਉੱਥੇ ਜਾਣਾ ਹੈਗਾ ਰੋਜ਼ ਗਾਰਡਨ ਤੇ ਚੰਡੀਗੜ੍ਹ ਪਾਪਾ ਨਾਲ।
ਤੈਨੂੰ ਕਿਹਾ ਤਾਂ ਹੈ, ਜੋ ਛੁੱਟੀਆਂ ਹੋਣਗੀਆਂ ਨਾ ਫਿਰ ਆਪਾਂ ਜਾਵਾਂਗੇ। ਇੱਦਾਂ ਉੱਥੇ ਤੂੰ ਇਕੱਲੀ ਕਿੱਦਾਂ ਘੁੰਮੂਗੀ? ਜੋ ਆਪਾਂ ਸਾਰੇ ਜਾਵਾਂਗੇ ਨਾ ਫਿਰ ਜ਼ਿਆਦਾ ਮਜ਼ਾ ਆਉਂਦਾ, ਹਨਾ?
ਹੂੰ।
ਸਹੇਲੀਆਂ ਜਿਹੜੀਆਂ ਵੀ ਆਪਣੀ ਮੰਮੀ ਪਾਪਾ ਨਾਲ ਗਈਆਂ ਹੋਣੀਆਂ ਵਾ।
ਹੂੰ।
ਤੇ ਪਾਪਾ ਨੇ ਤਾਂ ਉੱਥੇ ਕੰਮ ਚੱਲ ਜਾਣਾ ਵਾ, ਚੱਲ ਜਾਣਾ ਨਾ, ਤੇ ਤੂੰ ਇਕੱਲੀ ਕਿੱਦਾਂ ਘੁੰਮੂਗੀ?
ਹੂੰ।
ਇਕੱਲੀ ਨੂੰ ਤਾਂ ਮਜ਼ਾ ਹੀ ਨਹੀਂ ਆਉਂਦਾ, ਹਨਾ?
ਹੂੰ।
ਹੁਣ ਤੇਰੇ ਪਾ- ਅਹ ਮੰਮਾ ਦਾ ਸੁਪਨਾ ਸੀ ਨਾ ਤੂੰ ਅਫਸਰ ਬਣਨਾ ਵਾ।
ਹਾਂ।
ਤੇ ਫਿਰ ਤੂੰ ਕਿੱਦਾਂ ਪੂਰਾ ਕਰਨਾ? ਜੇ ਤੂੰ ਅਹ, ਸਕੂਲ ਤੋਂ ਛੁੱਟੀ ਕਰਕੇ ਤੇ ਤੂੰ ਘੁੰਮਣ ਜਾਓਂਗੀ ਫਿਰ ਨਹੀਂ ਸੁਪਨਾ ਪੂਰਾ ਹੁੰਦਾ ਹੁੰਦਾ। ਜਿਹੜਾ ਉੱਥੇ ਅੱਜ ਸਕੂਲ ਦੇ ਕੰਮ ਸਮਝਾਉਣਾ ਤੈਨੂੰ, ਉਹ ਤਾਂ ਫਿਰ ਤੈਨੂੰ ਸਮਝ ਹੀ ਨਹੀਂ ਲੱਗਣੀ। ਤੇ ਅਫਸਰਾਂ ਨੂੰ ਤੇ ਸਾਰੇ ਜਿਹੜੇ ਹੈਗੇ ਆ ਅਹ, ਚੀਜ਼ਾਂ ਜਿਹੜੀਆਂ ਸਮਝ ਆਉਣ ਤੇ ਫੇਰ ਹੀ ਕੋਈ ਅਫਸਰ ਬਣਦਾ ਵਾ।
ਠੀਕ ਆ।
ਠੀਕ ਆ, ਤੇ ਫਿਰ ਜਦੋਂ ਆਪਾਂ ਛੁੱਟੀਆਂ ਹੋਣਗੀਆਂ ਨਾ ਤੇ ਫਿਰ ਆਪਾਂ ਸਾਰੇ ਜਣੇ ਘੁੰਮਣ ਜਾਵਾਂਗੇ ਫਿਰ, ਠੀਕ ਫਿਰ ਹੋਰ ਵੀ ਕਿਤੇ ਜਾਵਾਂਗੇ, ਇਕੱਲਾ ਰੋਜ਼ ਗਾਰਡਨ ਨਹੀਂ ਘੁੰਮਣਾ, ਠੀਕ ਆ? ਤੇ ਚੱਲ ਹੁਣ ਮੈਂ ਤੈਨੂੰ ਤਿਆਰ ਕਰਾਂ ਤੇ ਫਿਰ ਤੂੰ ਨਾ ਫਟਾਫਟ ਸਕੂਲ ਚੱਲ।